ਅੱਜ ਇੱਥੇ ਡੀਡਾ ਸਾਂਸੀਆਂ ਪਹੁੰਚੇ?
ਅੱਜ ਅਸੀਂ ਡੀਡਾ ਸਾਂਸੀਆਂ ਜਿਹੜੇ ਸਾਡੇ ਸਸਪੈਕਟਡ ਸੀਗੇ, ਜਿਨ੍ਹਾਂ ਦੇ ਉੱਤੇ ਪਰਚਾ ਦਰਜ ਹੈ, ਉਹ ਜਿਹੜੇ ਲੋਕ ਆਪਣੇ ਘਰਾਂ ਨੂੰ ਤਾਲੇ ਮਾਰ ਕੇ ਗਏ ਸੀਗੇ, ਉਹਨਾਂ ਦੇ ਘਰਾਂ ਦੀ ਸਰਚ ਕਰਨ ਵਾਸਤੇ ਤੇ ਅਗਲੀ ਕਾਰਵਾਈ ਅਮਲ 'ਚ ਲਿਆਉਣ ਵਾਸਤੇ ਅਸੀਂ ਮਾਨਯੋਗ ਕੋਰਟ ਕੋਲੋਂ ਅਦਾਲਤ ਪਾਸੋਂ ਸਰਚ ਵਾਰੰਟ ਹਾਸਲ ਕੀਤੇ ਆ। ਸਰਚ ਵਾਰੰਟ ਹਾਸਲ ਕਰਕੇ ਪਿੰਡ ਦੇ ਮੋਹਤਬਾਰਾਂ ਦੀ ਹਾਜ਼ਰੀ ਵਿੱਚ ਅਤੇ ਡਿਊਟੀ ਮੈਜਿਸਟ੍ਰੇਟ ਦੀ ਹਾਜ਼ਰੀ ਵਿੱਚ ਉਹਨਾਂ ਦੇ ਲੌਕ ਬ੍ਰੇਕ ਓਪਨ ਕਰਕੇ ਸਰਚ ਕੀਤੀ ਹੈ ਔਰ ਸਰਚ ਕਰਨ ਤੋਂ ਬਾਅਦ ਅਸੀਂ ਉਹਨਾਂ ਦੇ ਘਰਾਂ ਨੂੰ ਜਿਹੜਾ ਸੀਲ ਕੀਤਾ।
ਸਰ, ਕਿੰਨੇ ਘਰਾਂ ਦੀ ਸਰਚ ਕੀਤੀ ਗਈ ਹੈ ਔਰ ਕੀ ਸਮਾਨ ਬਰਾਮਦ ਹੋਇਆ?
ਅਜੇ ਅਸੀਂ ਚਾਰ ਘਰਾਂ ਦੀ ਸਰਚ ਕੀਤੀ ਹੈ ਤੇ ਉਹਦੇ ਵਿੱਚ ਇੱਕ ਘਰ ਦੇ ਵਿੱਚੋਂ ਥੋੜ੍ਹਾ ਜਿਹਾ ਗੋਲਡ ਔਰਨਾਮੈਂਟਸ ਮਿਲੇ ਨੇ ਜਿਹੜੇ ਨਾਰਮਲੀ ਵੀਅਰ ਕਰਦੇ ਨੇ ਔਰ ਉਹਨੂੰ ਅਸੀਂ ਫਰਦਰ ਹੀ ਆਪਣੇ ਕਬਜ਼ੇ 'ਚ ਲੈ ਲਿਆ ਔਰ ਆਪਣੇ ਪੁਲਿਸ ਪੋਜੀਸ਼ਨ ਦੇ ਵਿੱਚ ਨੇ ਉਹ, ਔਰ ਉਸ ਤੋਂ ਬਾਅਦ ਜੋ ਵੀ ਜਾਬਤੇ ਅਨੁਸਾਰ ਉਹਨਾਂ ਦੀ ਪ੍ਰੋਪਰਲੀ ਡਿਸਪੋਜ਼ ਕੀਤਾ ਜਾਏਗਾ।
ਸਰ, ਹੋਰ ਅੱਗੇ ਕਿਹੜਾ ਘਰਾਂ ਦੇ ਵਿੱਚ ਰਹਿ ਗਏ ਆ, ਜਿੰਨੇ ਘਰ ਰਹਿ ਗਏ ਨੇ?
ਕਿੰਨੇ ਘਰ ਹੈਗੇ ਆ?
ਇਹਦੇ ਵਿੱਚ ਜਿੰਨੇ ਵੀ ਘਰ ਜਿਹੜੇ ਸਾਡੇ ਨਾਮਜ਼ਦ ਮੁਲਜ਼ਮ ਨੇ, ਜਿਹੜੇ ਇੱਥੋਂ ਭੱਜੇ ਹੋਏ ਨੇ, ਉਹਨਾਂ ਦੇ ਉੱਤੇ ਕਾਰਵਾਈ ਜਿਹੜੀ ਆ ਕੀਤੀ ਜਾਏਗੀ। ਟੋਟਲ 14 ਘਰ, 14 ਘਰ।
ਅਪਰੋਕਸੀਮੇਟ ਕਿੰਨੇ ਘਰ ਆ ਸਰ? 14 ਘਰ ਜਿਨ੍ਹਾਂ ਦੇ ਉੱਤੇ ਕਾਰਵਾਈ ਹੋਈ।
ਹਾਂਜੀ ਹਾਂਜੀ।